ਅਸੀਂ ਜ਼ਿੰਮੇਵਾਰ ਹਾਂ, ਔਰ ਤੂੰ ਤੇ ਤੇਰੀ ਮਾਂ ਤੇ ਤੇਰਾ ਭਰਾ ਤੇ ਤੇਰੀਆਂ ਭੈਣਾਂ ਦੇ ਭੈਣਾਂ ਨੂੰ ਪਤਾ ਲੱਗ ਜਾਏਗਾ, ਭੈਣਾਂ ਨੂੰ ਪਤਾ ਲੱਗੇਗਾ ਨਾ ਅਗਲੀਆਂ।
ਉਹ ਤੂੰ ਰਹਿਣ ਦੇ, ਉਹ ਤੂੰ ਰਹਿਣ ਦੇ। ਵਿਸ਼ਵਾਸ ਕੋਈ ਵੀ ਨਹੀਂ ਕਰੇਗਾ, ਸਪੋਰਟ ਤੇ ਸਾਰੇ ਖੜੇ ਨੇ ਮੇਰੇ ਵੱਲ। ਮੇਰੀ ਭੈਣਾਂ ਵੀ ਮੇਰੇ ਨਾਲ ਨੇ, ਮੇਰੀ ਮਾਂ ਵੀ ਮੇਰੇ ਨਾਲ ਹੈ, ਭੂਆ ਵੀ ਨਾਲ ਹੈ।
ਐ ਹੀ ਅਗਰ ਤੇਰੀ ਮਾਂ ਤੇਰੀ ਮਾਂ ਅਗਰ ਸਿਆਣੀ ਹੁੰਦੀ, ਜਦੋਂ ਪਤਾ ਲੱਗ ਗਈਆਂ ਹੋਟਲਾਂ ਦੀ ਗੱਲਾਂ ਕਿ ਪੰਦਰਾਂ ਤੇ ਚਾਰ ਨੂੰ ਵੜੀਆਂ ਹੋਟਲਾਂ 'ਚ ਖੇ ਖਾ ਕੇ ਆਈ ਹੈ, ਸਭ ਕੁਝ ਦੱਸਣ ਤੋਂ ਬਾਵਜੂਦ ਵੀ ਪੀਕੂ ਦੀ ਮਾਂ ਵਾਂਗੂ ਨਹੀਂ ਬਣੀ।
ਜੋ ਜੋ ਕਰਨਾ ਕਰ ਲੈ। ਤੇ ਤੂੰ ਉਹ ਸੋਚ ਵੀ ਨਾ ਕਿ ਹੋਏਗਾ ਨੀ।
ਮਾਫੀ ਮੰਗ ਆਪਣੀ ਕੁੜੀ ਦੀ ਗਲਤੀ ਸਾਹਮਣੇ ਨਾ ਆਏਗੀ, ਇਹ ਉਹ, ਇਹ ਕੋਈ ਗੱਲ ਥੋੜੀ ਹੁੰਦੀ ਹੈ?
ਤੂੰ ਉਹ ਸੋਚ ਵੀ ਨਾ।
ਤਾਂ ਹੀ ਤੇ ਮੈਂ ਰੋਨਾ।
ਤੇ ਗਲਤੀ ਤੇ ਮੇਰੀ ਮੈਂ ਕਰ ਲਈ ਨਾ, ਗਲਤੀ ਦੀ ਮਾਫੀ ਵੀ ਮੰਗ ਚੁੱਕੀ ਹਾਂ। ਗਲਤੀ ਦੀ ਮਾਫੀ ਵੀ ਮੰਗ ਚੁੱਕੀ ਹਾਂ ਕਿ ਪੰਦਰਾਂ ਤਰੀਕ ਨੂੰ ਮੈਂ ਗਈ ਹਾਂ ਹੋਟਲ ਦੇ ਨਾਲ, ਹੋਟਲ ਦੇ ਵਿੱਚ ਵਰਿੰਦਰ ਸਿੰਘ ਦੇ ਨਾਲ। ਤੈਨੂੰ ਦੱਸ ਚੁੱਕੀ ਹਾਂ ਸਭ ਕੁਝ, ਪਤਾ ਲੱਗਣ ਤੋਂ ਬਾਅਦ ਵੀ ਸਭ ਕੁਝ, ਹਰ ਚੀਜ਼ ਦੀ ਮਾਫੀ ਵੀ ਮੰਗ ਲਈ ਹੈ। ਤੈਨੂੰ ਦੱਸ ਵੀ ਦਿੱਤਾ ਮੈਂ ਕਿ ਪੰਦਰਾਂ ਤਰੀਕ ਨੂੰ ਗਈ ਹਾਂ, ਚਾਰ ਵਜੇ ਸੈਕਸ ਵੀ ਹੋ ਗਿਆ। ਉਸ ਤੋਂ ਬਾਅਦ ਚਾਰ ਤਰੀਕ ਨੂੰ ਫਿਰ ਗਈ ਹਾਂ, ਛੇ ਸੱਤ ਵਜੇ ਸੈਕਸ ਵੀ ਕਰ ਲਿਆ। ਫਿਰ ਉਸ ਤੋਂ ਬਾਅਦ ਵੀ ਤੂੰ ਦੁਬਾਰਾ ਇਹ ਗੱਲਾਂ ਬੋਲ ਰਿਹਾ, ਇਹਦਾ ਮਤਲਬ ਕੀ ਬਣਦਾ? ਮੈਂ ਬੋਲ ਚੁੱਕੀ ਨਾ, ਮਾਫੀ ਮੰਗ ਲਈ ਹੈ ਨਾ, ਬਸ ਹੋਰ ਕੀ ਚਾਹੀਦਾ ਤੈਨੂੰ?
ਬਸ ਇਹ ਇਹੀ ਚੀਜ਼।
ਉਹ ਜੋ ਤੂੰ ਚਾਰ ਹੈ ਨਾ ਕਿ ਤੇਰਾ ਘਮੰਡ ਟੁੱਟਿਆ, ਉਹ ਘਮੰਡ ਨਹੀਂ ਟੁੱਟੇਗਾ ਮੇਰਾ, ਉਹ ਤੂੰ ਰਹਿਣ ਦੇ।
ਕਮਾਂਡ ਕਮਾਂਡ ਭਾਵੇਂ ਇੱਦਾਂ ਹੀ ਰੱਖ, ਲੇਕਿਨ ਇੱਕ ਸੁਧਰਨ ਦੀ ਉਹ ਤੇ ਹੁੰਦੀ ਨਾ। ਉਹ ਉਹ ਘਰ ਚੰਦਰ ਵਿਆਹ ਜਿਹਦੇ ਕਰਕੇ ਮੈਂ ਪਿੱਟਦਾ ਮਰਦਾ ਸੀ ਕਿ ਉੱਥੇ ਨਹੀਂ ਜਾਣ ਦੇਣਾ, ਉੱਥੇ ਜਾਏਂਗੀ ਤੇ ਇਹ ਖੇ ਖਾਏਂਗੀ। ਉਹੀ ਉਹ ਚੀਜ਼ ਹੋਈ, ਦੇਖ ਲੈ। ਮਾਫੀਆਂ ਮੰਗਦਾ ਸੀ ਨਾ, ਪਤਾ ਸੀ ਨਾ ਕੋਈ ਨਾ ਕੋਈ ਗਲਤ ਕੰਮ ਹੋਏਗਾ, ਪਰ ਭੈਣਾਂ ਦੇ ਕੋਲ ਇਹ ਗੱਲ ਪਹੁੰਚੇ ਤਾਂ ਕਰਕੇ ਕਿ ਤੇਰੀਆਂ ਭੈਣਾਂ ਤੇਰੇ ਮਾਂ ਵਾਂਗੂ ਨਹੀਂ ਹੈਗੀਆਂ। ਤੇਰੀਆਂ ਹੋਟਲਾਂ 'ਚ ਵੜਨ ਦੀ ਗੱਲ ਅਗਰ ਉਹਨਾਂ ਸਾਹਮਣੇ ਆਏਗੀ ਨਾ, ਅੱਜ ਮੇਰੇ ਕੋਲ ਸਾਰੇ ਸਬੂਤ ਵੀ ਨੇ, ਤੇਰੀਆਂ ਸਾਰੀਆਂ ਰਿਕਾਰਡਿੰਗਾਂ ਵੀ ਨੇ, ਸੈਕਸ ਚੈਟ ਦੀ ਸਾਰੀ ਹਿਸਟਰੀ ਵੀ ਹੈ, ਫੋਨ ਦੀ ਰਿਕਾਰਡਿੰਗਾਂ, ਸਭ ਤੋਂ ਵੱਡੀ ਪੀਕੂ ਤੇ ਸੰਨੀ ਗਵਾਹ ਜਿਹੜੀ ਤੇਰੇ ਨਾਲ ਦੇ ਕਮਰੇ 'ਚ ਹੋਟਲ 'ਚ ਰੁਕੀ, ਸਭ ਕੁਝ ਹੈਗਾ, ਲੇਕਿਨ ਕੋਈ ਸੁਣਨ ਨੂੰ ਤਿਆਰ ਨਹੀਂ।
ਰੱਖ ਲੈ, ਜੋ ਮਰਜ਼ੀ ਕਰੋ। ਹਾਂ, ਤੇ ਮੈਨੂੰ ਪਤਾ ਹੈ ਨਾ ਪੰਦਰਾਂ ਤਰੀਕ ਨੂੰ, ਮੈਨੂੰ ਪਤਾ ਹੈ ਪੰਦਰਾਂ ਤਰੀਕ ਨੂੰ ਮੈਂ ਜਦੋਂ ਹੋਟਲ ਗਈ ਸੀ, ਉਹਦੀ ਟ੍ਰੇਨ 'ਚ ਬੈਠੀ ਸੀ, ਪੀਕੂ ਨੇ ਵੀ ਕਮਰਾ ਕੀਤਾ ਸੀ, ਉਹ ਆਪਣੇ ਸੱਤੂ ਦੇ ਨਾਲ ਸੀ ਤੇ ਮੈਂ ਵਰਿੰਦਰ ਦੇ ਨਾਲ ਸੀ।
ਇਹ ਸਭ ਤੇਰੇ
ਹੋਟਲ 'ਚ ਕਮਰੇ ਹੋਏ ਸੀਗੇ, ਤਿੰਨ ਕਮਰੇ ਹੋਏ ਸੀ, ਇੱਕ ਉਹਦੇ ਯਾਰ ਦੋਸਤ ਦੇ, ਪੀਕੂ ਦੇ ਜਿਹੜਾ ਸੱਤੂ ਆਇਆ ਸੀਗਾ, ਤੇ ਇੱਕ ਮੇਰਾ ਤੇ ਇੱਕ ਪੀਕੂ ਦਾ ਹੋਇਆ ਸੀ ਅਲੱਗ ਅਲੱਗ। ਗਿਆਰਾਂ ਵਜੇ ਐਸਐਚਓ ਨੇ ਪੂਰੇ।
ਝਟਕੇ ਵਾਲੀ ਗੱਲ ਹੈ। ਇਹ ਚੀਜ਼ ਅੱਜ ਵੀ ਇਹਨੂੰ ਯਕੀਨ ਨਹੀਂ ਹੁੰਦੀ, ਲੇਕਿਨ ਜੋ ਚੀਜ਼ਾਂ ਸੱਚਾਈਆਂ ਨੇ
ਯਕੀਨ ਹੀ ਨਹੀਂ ਹੋਏਗੀ, ਯਕੀਨ ਕਿਉਂ ਹੋਏਗੀ? ਮੈਂ ਸਭ ਪਾਸੇ ਤੈਨੂੰ ਦੱਸਿਆ ਵੇ ਕਿ ਤੂੰ ਮੈਨੂੰ ਮਾਰਦਾ ਕੁੱਟਦਾ ਸੀ। ਕਿਸੇ ਨੂੰ ਯਕੀਨ ਕਿੱਦਾਂ ਹੋਏਗਾ? ਯਕੀਨ ਤੇ ਤਾਂ ਹੋਏਗਾ ਨਾ ਜੇ ਮੈਂ ਮਾੜਾ ਜਿਹਾ ਵੀ ਕੁਛ ਆਪਣੇ ਬਾਰੇ ਦੱਸਿਆ ਹੋਏਗਾ। ਮੈਂ ਸਭ ਕੁਝ ਤੇਰੇ ਬਾਰੇ ਦੱਸਿਆ। ਕਰ ਲੈ ਜੋ ਕਰਨਾ ਕਰ ਲੈ ਮੇਰਾ।
ਉਖਾੜਨ ਨਾਲ ਮੈਨੂੰ ਕੀ ਹੋ ਜਾਏਗਾ? ਮੈਂ ਸਿਰਫ ਇੰਨਾ ਤੈਨੂੰ ਕਹਿੰਦਾ ਸੀ, ਔਰ ਇਹ ਗਲਤੀਆਂ ਕਰਨ ਤੋਂ ਪਹਿਲੇ ਘੱਟੋ ਘੱਟ ਚੱਲ ਠੀਕ ਆ, ਮੇਰਾ ਤੇਰਾ ਜੋ ਕਨੈਕਸ਼ਨ ਸੀ, ਲੜਾਈ ਝਗੜਾ ਸੀ, ਅੱਤਿਆਚਾਰ ਕਰਦਾ ਸੀ, ਜੋ ਵੀ ਸੀਗਾ, ਕੁੜੀ ਦੀ ਤੇਰੀ ਕੋਈ ਗਲਤੀ ਨਹੀਂ ਸੀ। ਸਾਢੇ ਤਿੰਨ ਸਾਲ ਦੀ ਤੇਰੀ ਕੁੜੀ ਸੀ, ਉਸ ਤੇ ਹੁੰਦਿਆਂ ਸੁੰਦਿਆਂ ਕੱਪੜੇ ਲਾਹ ਕੇ ਪੈ ਜਾਣਾ, ਔਰ ਉਸ ਤੋਂ ਬਾਅਦ ਪੀਕੂ ਵੀ ਤੇ ਢਲੀ ਨਾ, ਪੀਕੂ ਏਦਾਂ ਗੱਲ ਕਰਦੀ ਹੈ, ਪਰ ਪਰ ਉਹਦੇ ਜਾਣ ਤੋਂ ਪਹਿਲੇ ਤਾਂ ਪੀਕੂ ਦੇ ਵਾਂਗੂ ਨਹੀਂ ਸੀ, ਵਾਕਈ ਚ ਨਹੀਂ ਸੀ ਨਾ ਉਹਦੇ ਘਰ ਮੇਰੇ ਤੋਂ ਜਾਣ ਤੋਂ।
ਤੇ ਉਹ ਗਲਤੀ ਤੇ ਮੰਨ ਲਈ ਨਾ ਮੈਂ, ਉਹ ਤੇ ਗਲਤੀ ਮੰਨ ਲਈ ਨਾ ਮੈਂ। ਪੀਕੂ ਵਰਗੀ, ਪੀਕੂ ਵਰਗੀ ਨਹੀਂ ਆ ਮੈਂ, ਔਰ ਨਾ ਮੈਂ ਬਣਾਂਗੀ ਕਦੀ ਨਾ। ਹੁਣ ਪਹਿਲੇ ਨਹੀਂ ਸੀਗੀ, ਹੁਣ ਬਣ ਚੁੱਕੀ ਆ, ਔਰ ਐ ਤੇ ਐਦਾਂ ਹੀ ਰਹੇਗੀ। ਰੱਖਣਾ ਹੈ ਰੱਖ, ਨਹੀਂ ਰੱਖਣਾ ਨਾ ਰੱਖ, ਦਫਾ ਹੋ ਤੂੰ, ਨਿਕਲ।
ਪਰ ਅਸੀਂ ਜ਼ਿੰਮੇਵਾਰ ਹਾਂ, ਔਰ ਤੂੰ ਤੇ ਤੇਰੀ ਮਾਂ ਤੇ ਤੇਰਾ ਭਰਾ ਤੇ ਤੇਰੀਆਂ ਭੈਣਾਂ ਦੇ ਭੈਣਾਂ ਨੂੰ ਪਤਾ ਲੱਗ ਜਾਏਗਾ, ਭੈਣਾਂ ਨੂੰ ਪਤਾ ਲੱਗੇਗਾ ਨਾ ਅਗਲੀਆਂ।
ਉਹ ਤੂੰ ਰਹਿਣ ਦੇ, ਉਹ ਤੂੰ ਰਹਿਣ ਦੇ। ਵਿਸ਼ਵਾਸ ਕੋਈ ਵੀ ਨਹੀਂ ਕਰੇਗਾ, ਸਪੋਰਟ ਤੇ ਸਾਰੇ ਖੜੇ ਨੇ ਮੇਰੇ ਵੱਲ। ਮੇਰੀ ਭੈਣਾਂ ਵੀ ਮੇਰੇ ਨਾਲ ਨੇ, ਮੇਰੀ ਮਾਂ ਵੀ ਮੇਰੇ ਨਾਲ ਹੈ, ਭੂਆ ਵੀ ਨਾਲ ਹੈ।
ਐ ਹੀ ਅਗਰ ਤੇਰੀ ਮਾਂ ਤੇਰੀ ਮਾਂ ਅਗਰ ਸਿਆਣੀ ਹੁੰਦੀ, ਜਦੋਂ ਪਤਾ ਲੱਗ ਗਈਆਂ ਹੋਟਲਾਂ ਦੀ ਗੱਲਾਂ ਕਿ ਪੰਦਰਾਂ ਤੇ ਚਾਰ ਨੂੰ ਵੜੀਆਂ ਹੋਟਲਾਂ 'ਚ ਖੇ ਖਾ ਕੇ ਆਈ ਹੈ, ਸਭ ਕੁਝ ਦੱਸਣ ਤੋਂ ਬਾਵਜੂਦ ਵੀ ਪੀਕੂ ਦੀ ਮਾਂ ਵਾਂਗੂ ਨਹੀਂ ਬਣੀ।
ਜੋ ਜੋ ਕਰਨਾ ਕਰ ਲੈ।
ਤੇ ਤੂੰ ਉਹ ਸੋਚ ਵੀ ਨਾ, ਕਿਉਂ ਹੋਏਗਾ?
ਮਾਫੀ ਮੰਗ ਆਪਣੀ, ਕੁੜੀ ਦੀ ਗਲਤੀ ਸਾਹਮਣੇ ਨਾ ਆਏਗੀ, ਇਹ ਉਹ, ਇਹ ਕੋਈ ਗੱਲ ਥੋੜੀ ਹੁੰਦੀ ਹੈ?
ਤੂੰ ਉਹ ਸੋਚ ਵੀ ਨਾ।
ਤਾਂ ਹੀ ਤੇ ਮੈਂ ਰੋਣਾ।
ਤੇ ਗਲਤੀ ਤੇ ਮੇਰੀ ਮੈਂ ਕਰ ਲਈ ਨਾ, ਗਲਤੀ ਦੀ ਮਾਫੀ ਵੀ ਮੰਗ ਚੁੱਕੀ ਹਾਂ। ਗਲਤੀ ਦੀ ਮਾਫੀ ਵੀ ਮੰਗ ਚੁੱਕੀ ਹਾਂ ਕਿ ਪੰਦਰਾਂ ਤਰੀਕ ਨੂੰ ਮੈਂ ਗਈ ਹਾਂ ਹੋਟਲ ਦੇ ਨਾਲ, ਹੋਟਲ ਦੇ ਵਿੱਚ ਵਰਿੰਦਰ ਸਿੰਘ ਦੇ ਨਾਲ। ਤੈਨੂੰ ਦੱਸ ਚੁੱਕੀ ਹਾਂ ਸਭ ਕੁਝ, ਪਤਾ ਲੱਗਣ ਤੋਂ ਬਾਅਦ ਵੀ ਸਭ ਕੁਝ, ਹਰ ਚੀਜ਼ ਦੀ ਮਾਫੀ ਵੀ ਮੰਗ ਲਈ ਹੈ। ਤੈਨੂੰ ਦੱਸ ਵੀ ਦਿੱਤਾ ਮੈਂ ਕਿ ਪੰਦਰਾਂ ਤਰੀਕ ਨੂੰ ਗਈ ਹਾਂ, ਚਾਰ ਵਜੇ ਸੈਕਸ ਵੀ ਹੋ ਗਿਆ। ਉਸ ਤੋਂ ਬਾਅਦ ਚਾਰ ਤਰੀਕ ਨੂੰ ਫਿਰ ਗਈ ਹਾਂ, ਛੇ ਸੱਤ ਵਜੇ ਸੈਕਸ ਵੀ ਕਰ ਲਿਆ। ਫਿਰ ਉਸ ਤੋਂ ਬਾਅਦ ਵੀ ਤੂੰ ਦੁਬਾਰਾ ਇਹ ਗੱਲਾਂ ਬੋਲ ਰਿਹਾ, ਇਹਦਾ ਮਤਲਬ ਕੀ ਬਣਦਾ? ਮੈਂ ਬੋਲ ਚੁੱਕੀ ਨਾ, ਮਾਫੀ ਮੰਗ ਲਈ ਹੈ ਨਾ, ਬਸ ਹੋਰ ਕੀ ਚਾਹੀਦਾ ਤੈਨੂੰ?
ਬਸ ਇਹ ਇਹੀ ਚੀਜ਼।
ਉਹ ਜੋ ਤੂੰ ਚਾਰ ਹੈ ਨਾ ਕਿ ਤੇਰਾ ਘਮੰਡ ਟੁੱਟੇ, ਉਹ ਘਮੰਡ ਨਹੀਂ ਟੁੱਟੇਗਾ ਮੇਰਾ, ਉਹ ਤੂੰ ਰਹਿਣ ਦੇ।
ਕਮਾਂਡ ਕਮਾਂਡ ਭਾਵੇਂ ਇੱਦਾਂ ਹੀ ਰੱਖ, ਲੇਕਿਨ ਇੱਕ ਸੁਧਰਨ ਦੀ ਉਹ ਤੇ ਹੁੰਦੀ ਨਾ। ਉਹ ਉਹ ਘਰ ਚੰਦਰ ਵਿਆਹ ਜਿਹਦੇ ਕਰਕੇ ਮੈਂ ਪਿੱਟਦਾ ਮਰਦਾ ਸੀ ਕਿ ਉੱਥੇ ਨਹੀਂ ਜਾਣ ਦੇਣਾ, ਉੱਥੇ ਜਾਏਂਗੀ ਤੇ ਇਹ ਖੇ ਖਾਏਂਗੀ। ਉਹੀ ਉਹ ਚੀਜ਼ ਹੋਈ, ਦੇਖ ਲੈ। ਮਾਫੀਆਂ ਮੰਗਦਾ ਸੀ ਨਾ, ਪਤਾ ਸੀ ਨਾ ਕੋਈ ਨਾ ਕੋਈ ਗਲਤ ਕੰਮ ਹੋਏਗਾ, ਪਰ ਭੈਣਾਂ ਦੇ ਕੋਲ ਇਹ ਗੱਲ ਪਹੁੰਚੇ ਤਾਂ ਕਰਕੇ ਕਿ ਤੇਰੀਆਂ ਭੈਣਾਂ ਤੇਰੇ ਮਾਂ ਵਾਂਗੂ ਨਹੀਂ ਹੈਗੀਆਂ। ਤੇਰੀਆਂ ਹੋਟਲਾਂ 'ਚ ਵੜਨ ਦੀ ਗੱਲ ਅਗਰ ਉਹਨਾਂ ਸਾਹਮਣੇ ਆਏਗੀ ਨਾ, ਅੱਜ ਮੇਰੇ ਕੋਲ ਸਾਰੇ ਸਬੂਤ ਵੀ ਨੇ, ਤੇਰੀਆਂ ਸਾਰੀਆਂ ਰਿਕਾਰਡਿੰਗਾਂ ਵੀ ਨੇ, ਸੈਕਸ ਚੈਟ ਦੀ ਸਾਰੀ ਹਿਸਟਰੀ ਵੀ ਹੈ, ਫੋਨ ਦੀ ਰਿਕਾਰਡਿੰਗਾਂ, ਸਭ ਤੋਂ ਵੱਡੀ ਪੀਕੂ ਤੇ ਸੰਨੀ ਗਵਾਹ ਜਿਹੜੀ ਤੇਰੇ ਨਾਲ ਦੇ ਕਮਰੇ 'ਚ ਹੋਟਲ 'ਚ ਰੁਕੀ, ਸਭ ਕੁਝ ਹੈਗਾ, ਲੇਕਿਨ ਕੋਈ ਸੁਣਨ ਨੂੰ ਤਿਆਰ ਨਹੀਂ।
ਰੱਖ ਲੈ, ਜੋ ਮਰਜ਼ੀ ਕਰੋ। ਹਾਂ, ਤੇ ਮੈਨੂੰ ਪਤਾ ਹੈ ਨਾ ਪੰਦਰਾਂ ਤਰੀਕ ਨੂੰ, ਮੈਨੂੰ ਪਤਾ ਹੈ ਪੰਦਰਾਂ ਤਰੀਕ ਨੂੰ ਮੈਂ ਜਦੋਂ ਹੋਟਲ ਗਈ ਸੀ, ਉਹਦੀ ਟ੍ਰੇਨ 'ਚ ਬੈਠੀ ਸੀ, ਪੀਕੂ ਨੇ ਵੀ ਕਮਰਾ ਕੀਤਾ ਸੀ, ਉਹ ਆਪਣੇ ਸੱਤੂ ਦੇ ਨਾਲ ਸੀ ਤੇ ਮੈਂ ਵਰਿੰਦਰ ਦੇ ਨਾਲ ਸੀ।
ਇਹ ਸਭ ਤੇਰੇ
ਹੋਟਲ 'ਚ ਕਮਰੇ ਹੋਏ ਸੀਗੇ, ਤਿੰਨ ਕਮਰੇ ਹੋਏ ਸੀ, ਇੱਕ ਉਹਦੇ ਯਾਰ ਦੋਸਤ ਦੇ, ਪੀਕੂ ਦੇ ਜਿਹੜਾ ਸੱਤੂ ਆਇਆ ਸੀਗਾ, ਤੇ ਇੱਕ ਮੇਰਾ ਤੇ ਇੱਕ ਪੀਕੂ ਦਾ ਹੋਇਆ ਸੀ ਅਲੱਗ ਅਲੱਗ। ਗਿਆਰਾਂ ਵਜੇ ਆਏ ਸੀ ਦੋਨੋਂ ਜਣੇ।
ਝਟਕੇ ਵਾਲੀ ਗੱਲ ਹੈ। ਇਹ ਚੀਜ਼ ਅੱਜ ਵੀ ਇਹਨੂੰ ਯਕੀਨ ਨਹੀਂ ਹੁੰਦੀ, ਲੇਕਿਨ ਜੋ ਚੀਜ਼ਾਂ ਸੱਚਾਈਆਂ ਨੇ
ਯਕੀਨ ਹੀ ਨਹੀਂ ਹੋਏਗੀ, ਯਕੀਨ ਕਿਉਂ ਹੋਏਗੀ? ਮੈਂ ਸਭ ਪਾਸੇ ਤੈਨੂੰ ਦੱਸਿਆ ਵੇ ਕਿ ਤੂੰ ਮੈਨੂੰ ਮਾਰਦਾ ਕੁੱਟਦਾ ਸੀ। ਕਿਸੇ ਨੂੰ ਯਕੀਨ ਕਿੱਦਾਂ ਹੋਏਗਾ? ਯਕੀਨ ਤੇ ਤਾਂ ਹੋਏਗਾ ਨਾ ਜੇ ਮੈਂ ਮਾੜਾ ਜਿਹਾ ਵੀ ਕੁਛ ਆਪਣੇ ਬਾਰੇ ਦੱਸਿਆ ਹੋਏਗਾ। ਮੈਂ ਸਭ ਕੁਝ ਤੇਰੇ ਬਾਰੇ ਦੱਸਿਆ। ਕਰ ਲੈ ਜੋ ਕਰਨਾ, ਕਰ ਲੈ ਮੇਰਾ।
ਉਖਾੜਨ ਨਾਲ ਮੈਨੂੰ ਕੀ ਹੋ ਜਾਏਗਾ? ਮੈਂ ਸਿਰਫ ਇੰਨਾ ਤੈਨੂੰ ਕਹਿੰਦਾ ਸੀ, ਔਰ ਇਹ ਗਲਤੀਆਂ ਕਰਨ ਤੋਂ ਪਹਿਲੇ ਘੱਟੋ ਘੱਟ ਚੱਲ ਠੀਕ ਆ, ਮੇਰਾ ਤੇਰਾ ਜੋ ਕਨੈਕਸ਼ਨ ਸੀ, ਲੜਾਈ ਝਗੜਾ ਸੀ, ਅਤਿਆਚਾਰ ਕਰਦਾ ਸੀ, ਜੋ ਵੀ ਸੀਗਾ, ਕੁੜੀ ਦੀ ਤੇਰੀ ਕੋਈ ਗਲਤੀ ਨਹੀਂ ਸੀ। ਸਾਢੇ ਤਿੰਨ ਸਾਲ ਦੀ ਤੇਰੀ ਕੁੜੀ ਸੀ, ਉਸ ਤੇ ਹੁੰਦਿਆਂ ਸੁੰਦਿਆਂ ਕੱਪੜੇ ਲਾਹ ਕੇ ਪੈ ਜਾਣਾ, ਔਰ ਉਸ ਤੋਂ ਬਾਅਦ ਪੀਕੂ ਵੀ ਤੇ ਢਲੀ ਨਾ, ਪੀਕੂ ਏਦਾਂ ਗੱਲ ਕਰਦੀ ਹੈ, ਪਰ ਪਰ ਉਹਦੇ ਜਾਣ ਤੋਂ ਪਹਿਲੇ ਤਾਂ ਪੀਕੂ ਦੇ ਵਾਂਗੂ ਨਹੀਂ ਸੀ, ਵਾਕਈ ਚ ਨਹੀਂ ਸੀ ਨਾ ਉਹਦੇ ਘਰ ਮੇਰੇ ਤੋਂ ਜਾਣ ਤੋਂ
ਤੇ ਉਹ ਗਲਤੀ ਤੇ ਮੰਨ ਲਈ ਨਾ ਮੈਂ, ਉਹ ਤੇ ਗਲਤੀ ਮੰਨ ਲਈ ਨਾ ਮੈਂ। ਪੀਕੂ ਵਰਗੀ, ਪੀਕੂ ਵਰਗੀ ਨਹੀਂ ਆ ਮੈਂ, ਔਰ ਨਾ ਮੈਂ ਬਣਾਂਗੀ ਕਦੀ ਨਾ। ਹੁਣ ਪਹਿਲੇ ਨਹੀਂ ਸੀਗੀ, ਹੁਣ ਬਣ ਚੁੱਕੀ ਆ, ਔਰ ਐ ਤੇ ਐਦਾਂ ਹੀ ਰਹੇਗੀ। ਰੱਖਣਾ ਹੈ ਰੱਖ, ਨਹੀਂ ਰੱਖਣਾ ਨਾ ਰੱਖ, ਦਫਾ ਹੋ ਤੂੰ, ਨਿਕਲ।
ਪਰ।